ਜਿਸ ਬੰਦੇ ਦੇ ਲਈ ਉਮਰ ਜਿਹੜੀ ਹੈ ਕੋਈ ਵੀ ਰੁਕਾਵਟ ਨਹੀਂ ਸੀ, ਅੱਜ ਉਸ ਇਨਸਾਨ ਨੂੰ ਹਰ ਕੋਈ ਯਾਦ ਕਰ ਰਿਹਾ ਹੈ, ਹਰ ਕੋਈ ਉਹਨਾਂ ਦੀ ਜ਼ਿੰਦਗੀ ਦੇ ਨਾਲ ਜੁੜੇ ਹੋਏ ਕਿੱਸੇ ਦੱਸ ਰਿਹਾ ਹੈ। ਸੋ ਬਾਪੂ ਜੀ ਸਾਡੇ ਨਾਲ ਮੌਜੂਦ ਨੇ। ਬਾਪੂ ਜੀ, ਤੁਸੀਂ ਕਹਿ ਰਹੇ ਸੀ ਕਿ ਤੁਸੀਂ ਉਹਨਾਂ ਦਾ ਜਨਮ ਦਿਨ ਮਨਾਇਆ, ਉਸ ਜਨਮ ਦਿਨ ਦੇ ਵਿੱਚ ਸ਼ਾਮਲ ਸੀ, ਉਹ ਕਿਹੋ ਜਿਹੀ ਗੱਲਬਾਤ ਸੀ?
ਉਹਨਾਂ ਨੂੰ ਕਦੇ ਵੀ ਕੋਈ ਚੀਜ਼ ਬਾਰੇ ਪੁੱਛਦੀ ਦਾ ਕਿ ਤੁਹਾਡੀ ਉਮਰ ਦਾ ਇੰਨਾ ਰਾਜ਼ ਕੀ ਇੰਨਾ ਵੱਡਾ, ਉਹ ਇੱਕੋ ਗੱਲ ਕਹਿੰਦੇ ਸੀ, ਮੈਂ ਕਦੇ ਝੂਠ ਨਹੀਂ ਬੋਲਦਾ।
ਅੱਛਾ।
ਹਾਂ, ਮੈਂ ਝੂਠ ਨਹੀਂ ਬੋਲਦਾ, ਕਿਸੇ ਪ੍ਰਕਾਰ ਦੀ ਮੈਂ ਕੋਈ ਲੱਛੇਦਾਰ ਗੱਲ ਨਹੀਂ ਕਰਦਾ ਵਾਂ, ਜੋ ਕਰਦਾ ਉਹ ਬਿਲਕੁਲ ਸਾਫ਼ ਸੁਥਰੀ ਕਰਦਾ ਵਾਂ।
ਹੂੰ
ਤੇ ਇਸ ਕਰਕੇ ਮੈਨੂੰ ਕਿਸੇ ਚੀਜ਼ ਦਾ ਨਹੀਂ, ਕਿਉਂਕਿ ਚਿੰਤਾ ਹੀ ਬੰਦੇ ਨੂੰ ਖਾ ਜਾਂਦੀ ਹੈ।
ਹੂੰ ਬਿਲਕੁਲ।
ਤੇ ਜਦੋਂ ਤੁਹਾਨੂੰ ਮਤਲਬ ਕੋਈ ਇਹੋ ਜਿਹੀ ਹੈ ਹੀ ਨਹੀਂ ਤੁਹਾਡੇ ਮਨ ਦੇ ਵਿੱਚ, ਤੇ ਨੈਚੁਰਲੀ ਤੁਹਾਡੀ ਇਨਹੈਂਸ ਹੁੰਦੀ ਹੈ ਏਜ।
ਹੂੰ
ਹਾਂਜੀ ਹਾਂ,
ਅੱਜ ਲੱਗਦਾ ਕਿ ਇਹ ਘਾਟਾ ਕਦੇ ਪੂਰਾ ਨਹੀਂ ਹੋ ਸਕਦਾ, ਜਿਸ ਨੇ ਦੁਨੀਆ ਭਰ ਦੇ ਵਿੱਚ ਇੱਕ ਵੱਡਾ ਰਿਕਾਰਡ ਹੈ ਨਾ ਕਾਇਮ ਕਰ ਦਿੱਤਾ, ਕੋਈ ਨੇੜੇ ਤੇੜੇ ਵੀ ਉਹਨਾਂ ਦਾ ਸਾਨੀ ਨਹੀਂ ਬਣਿਆ।
ਇਹ ਤੇ ਬਿਲਕੁਲ ਐਗਜ਼ੈਕਟਲੀ ਠੀਕ ਹੈਗਾ ਹੈ, ਨਾ ਕਿਸੇ ਵਕਤ ਹੋਣਾ ਹੈ। ਹੋਰ ਜਿੰਨੇ ਵੀ ਹੋਰ ਜਿਹੜੇ ਸਪੋਰਟਸਮੈਨ ਹੁੰਦੇ ਨੇ, ਸਾਰੇ ਹੁੰਦੇ ਨੇ, ਉਹਨਾਂ ਦਾ ਵੀ ਬੜਾ ਯੋਗਦਾਨ ਹੁੰਦਾ ਹੈ। ਬਸ ਇਸ ਉਮਰ ਦੇ ਵਿੱਚ ਇਸ ਪ੍ਰਕਾਰ ਦੀਆਂ ਮਤਲਬ ਕਿ ਜੋਖਮ ਭਰੀ ਜਦੋਂ ਸਿਹਤ ਹੁੰਦੀ, ਸਭ ਕੁਝ ਹੁੰਦਾ ਹੈ, ਉਦੋਂ ਇੰਨੇ ਵੱਡੇ ਰਿਕਾਰਡ ਕੀਰਤੀਮਾਨ ਸਥਾਪਿਤ ਕਰ ਦੇਣੇ, ਜਿੱਥੇ ਪੰਜਾਬ ਵਾਸਤੇ, ਸਾਡੇ ਵਾਸਤੇ ਮਾਣ ਦੀ ਗੱਲ ਹੈ, ਦੇਸ਼ ਵਾਸਤੇ ਬਹੁਤ ਵੱਡੀ ਗੱਲ ਹੈਗੀ ਹੈ। ਹਾਂਜੀ,
ਭਾਵੁਕ ਹੋ ਜਾਂਦੇ ਹੋ?
ਨੈਚੁਰਲੀ ਅਸੀਂ ਜਿੱਦਣ ਦਾ ਸਾਨੂੰ ਪਤਾ ਲੱਗਿਆ ਹੈ, ਸਾਡੇ ਘਰ ਦੇ ਵਿੱਚ ਉਸ ਤਰ੍ਹਾਂ ਹੀ ਅਸੀਂ ਮਤਲਬ ਕਿ ਸ਼ੋਕਾਕੁਲ ਹੋਏ ਜਿਵੇਂ ਇੱਥੇ ਚੱਲ ਰਿਹਾ ਸੀਗਾ।
ਕਿਹੜੇ, ਤੁਸੀਂ ਵੀ ਵਿਦੇਸ਼ ਤੋਂ ਆਏ ਹੋ ਇੱਥੇ?
ਨਹੀਂ, ਮੈਂ ਸਾਹਿਬਜ਼ਾਦਾ ਅਜੀਤ ਸਿੰਘ ਮੋਹਾਲੀ ਰਹਿੰਦਾ ਵਾਂ, ਤੇ ਮੈਂ ਉੱਥੇ ਸਕੂਲ ਹੈਗਾ ਸਾਡਾ, ਤੇ ਸਕੂਲ 'ਚ ਛੋਟੇ ਛੋਟੇ ਬੱਚਿਆਂ ਨਾਲ ਆ ਕੇ ਵੀ ਇਹ ਭੱਜਦੇ ਹੁੰਦੇ ਸੀਗੇ।
ਹੂੰ ਹੂੰ ਇਹ ਜਿਹੜਾ ਜਨਮ ਦਿਨ ਮਨਾਇਆ, ਆਖਰੀ ਜਨਮ ਦਿਨ ਸੀ ਉਹਨਾਂ ਦਾ?
ਇਹ ਹਾਂ ਹਾਂ ਬਿਲਕੁਲ, ਅਸੀਂ ਕਦੀ ਐਕਸਪੈਕਟ ਨਹੀਂ ਕੀਤਾ ਸੀਗਾ ਕਿ ਇਹ ਆਖਰੀ ਹੋਣ ਜਾ ਰਿਹਾ ਹੈ। ਅਸੀਂ ਤੇ ਜਨਮ ਦਿਨ ਤਾਂ ਹੀ ਮਨਾਉਂਦੇ ਹਾਂ ਕਿ ਮਤਲਬ ਕਿ ਦੂਜੇ ਜਨਮ ਦਿਨ ਦੀਆਂ, ਆਉਣ ਵਾਲੇ ਜਨਮ ਦਿਨ ਦੀਆਂ ਸ਼ੁਭ ਕਾਮਨਾਵਾਂ ਦਿੰਦੇ ਹਾਂ ਕਿ ਅਸੀਂ ਫਿਰ ਮਤਲਬ ਕਿ ਇਕੱਠੇ ਹੋਵਾਂਗੇ, ਪਰ ਸਾਨੂੰ ਨਹੀਂ ਪਤਾ ਸੀਗਾ ਇਸ ਪ੍ਰਕਾਰ ਦੀ ਕੋਈ ਘਟਨਾ ਵਾਪਰ ਜਾਣੀ ਹੈ ਕਿ ਅਸੀਂ ਹਮੇਸ਼ਾ ਵਾਸਤੇ ਇਹ ਇੱਕ ਸੌ ਚੌਦ੍ਹਵੇਂ ਜਨਮ ਦਿਨ ਨੂੰ ਯਾਦ ਰੱਖਾਂਗੇ।
ਜੀ ਬਿਲਕੁਲ। ਹੂੰ
ਹਾਂਜੀ ਹਾਂ,
ਬਿਲਕੁਲ। ਇੱਕ ਸੌ ਚੌਦਵਾਂ ਜਨਮ ਦਿਨ ਮਨਾਉਂਦੇ ਮਨਾਉਂਦੇ ਬਾਪੂ ਜੀ ਵੀ ਭਾਵੁਕ ਹੋ ਗਏ ਕਿ ਕਿਸ ਕਦਰ ਇੱਕ ਖੁਸ਼ੀ ਮਨਾਈ ਸੀ, ਪਰ ਨਹੀਂ ਸੀ ਪਤਾ ਕਿ ਉਹ ਬਾਪੂ ਫੌਜਾ ਸਿੰਘ ਦੇ ਆਖਰੀ ਪਲ ਹੋਣਗੇ ਜੋ ਇਹਨਾਂ ਨੇ ਉਹਨਾਂ ਦੇ ਨਾਲ ਬਤੀਤ ਕੀਤੇ ਹੋਣਗੇ। ਜਿਸ ਬੰਦੇ ਦੇ ਲਈ ਉਮਰ ਜਿਹੜੀ ਹੈ ਕੋਈ ਵੀ ਰੁਕਾਵਟ ਨਹੀਂ ਸੀ, ਅੱਜ ਉਸ ਇਨਸਾਨ ਨੂੰ ਹਰ ਕੋਈ ਯਾਦ ਕਰ ਰਿਹਾ ਹੈ, ਹਰ ਕੋਈ ਉਹਨਾਂ ਦੀ ਜ਼ਿੰਦਗੀ ਦੇ ਨਾਲ ਜੁੜੇ ਹੋਏ ਕਿੱਸੇ ਦੱਸ ਰਿਹਾ ਹੈ। ਸੋ ਬਾਪੂ ਜੀ ਸਾਡੇ ਨਾਲ ਮੌਜੂਦ ਨੇ। ਬਾਪੂ ਜੀ, ਤੁਸੀਂ ਕਹਿ ਰਹੇ ਸੀ ਕਿ ਤੁਸੀਂ ਉਹਨਾਂ ਦਾ ਜਨਮ ਦਿਨ ਮਨਾਇਆ, ਉਸ ਜਨਮ ਦਿਨ ਦੇ ਵਿੱਚ ਸ਼ਾਮਲ ਸੀ, ਉਹ ਕਿਹੋ ਜਿਹੀ ਗੱਲਬਾਤ ਸੀ?
ਉਹਨਾਂ ਨੂੰ ਕਦੇ ਵੀ ਕੋਈ ਚੀਜ਼ ਬਾਰੇ ਪੁੱਛਦੀ ਦਾ ਕਿ ਤੁਹਾਡੀ ਉਮਰ ਦਾ ਇੰਨਾ ਰਾਜ਼ ਕੀ ਇੰਨਾ ਵੱਡਾ, ਉਹ ਇੱਕੋ ਗੱਲ ਕਹਿੰਦੇ ਸੀ, ਮੈਂ ਕਦੇ ਝੂਠ ਨਹੀਂ ਬੋਲਦਾ।
ਅੱਛਾ।
ਹਾਂ, ਮੈਂ ਝੂਠ ਨਹੀਂ ਬੋਲਦਾ, ਕਿਸੇ ਪ੍ਰਕਾਰ ਦੀ ਮੈਂ ਕੋਈ ਲੱਛੇਦਾਰ ਗੱਲ ਨਹੀਂ ਕਰਦਾ ਵਾਂ, ਜੋ ਕਰਦਾ ਉਹ ਬਿਲਕੁਲ ਸਾਫ਼ ਸੁਥਰੀ ਕਰਦਾ ਵਾਂ।
ਹੂੰ
ਤੇ ਇਸ ਕਰਕੇ ਮੈਨੂੰ ਕਿਸੇ ਚੀਜ਼ ਦਾ ਨਹੀਂ, ਕਿਉਂਕਿ ਚਿੰਤਾ ਹੀ ਬੰਦੇ ਨੂੰ ਖਾ ਜਾਂਦੀ ਹੈ।
ਹੂੰ ਬਿਲਕੁਲ।
ਤੇ ਜਦੋਂ ਤੁਹਾਨੂੰ ਮਤਲਬ ਕੋਈ ਇਹੋ ਜਿਹੀ ਹੈ ਹੀ ਨਹੀਂ ਤੁਹਾਡੇ ਮਨ ਦੇ ਵਿੱਚ, ਤੇ ਨੈਚੁਰਲੀ ਤੁਹਾਡੀ ਇਨਹੈਂਸ ਹੁੰਦੀ ਹੈ ਏਜ।
ਹੂੰ
ਹਾਂਜੀ ਹਾਂ,
ਅੱਜ ਲੱਗਦਾ ਕਿ ਇਹ ਘਾਟਾ ਕਦੇ ਪੂਰਾ ਨਹੀਂ ਹੋ ਸਕਦਾ, ਜਿਸ ਨੇ ਦੁਨੀਆ ਭਰ ਦੇ ਵਿੱਚ ਇੱਕ ਵੱਡਾ ਰਿਕਾਰਡ ਹੈ ਨਾ ਕਾਇਮ ਕਰ ਦਿੱਤਾ, ਕੋਈ ਨੇੜੇ ਤੇੜੇ ਵੀ ਉਹਨਾਂ ਦਾ ਸਾਨੀ ਨਹੀਂ ਬਣਿਆ।
ਇਹ ਤੇ ਬਿਲਕੁਲ ਐਗਜ਼ੈਕਟਲੀ ਠੀਕ ਹੈਗਾ ਹੈ, ਨਾ ਕਿਸੇ ਵਕਤ ਹੋਣਾ ਹੈ। ਹੋਰ ਜਿੰਨੇ ਵੀ ਹੋਰ ਜਿਹੜੇ ਸਪੋਰਟਸਮੈਨ ਹੁੰਦੇ ਨੇ, ਸਾਰੇ ਹੁੰਦੇ ਨੇ, ਉਹਨਾਂ ਦਾ ਵੀ ਬੜਾ ਯੋਗਦਾਨ ਹੁੰਦਾ ਹੈ। ਬਸ ਇਸ ਉਮਰ ਦੇ ਵਿੱਚ ਇਸ ਪ੍ਰਕਾਰ ਦੀਆਂ ਮਤਲਬ ਕਿ ਜੋਖਮ ਭਰੀ ਜਦੋਂ ਸਿਹਤ ਹੁੰਦੀ, ਸਭ ਕੁਝ ਹੁੰਦਾ ਹੈ, ਉਦੋਂ ਇੰਨੇ ਵੱਡੇ ਰਿਕਾਰਡ, ਕੀਰਤੀਮਾਨ ਸਥਾਪਿਤ ਕਰ ਦੇਣੇ, ਜਿੱਥੇ ਪੰਜਾਬ ਵਾਸਤੇ, ਸਾਡੇ ਵਾਸਤੇ ਮਾਣ ਦੀ ਗੱਲ ਹੈ, ਦੇਸ਼ ਵਾਸਤੇ ਬਹੁਤ ਵੱਡੀ ਗੱਲ ਹੈਗੀ ਹੈ। ਹਾਂਜੀ,
ਭਾਵੁਕ ਹੋ ਜਾਂਦੇ ਹੋ?
ਨੈਚੁਰਲੀ ਅਸੀਂ ਜਿੱਦਣ ਦਾ ਸਾਨੂੰ ਪਤਾ ਲੱਗਿਆ ਹੈ, ਸਾਡੇ ਘਰ ਦੇ ਵਿੱਚ ਉਸ ਤਰ੍ਹਾਂ ਹੀ ਅਸੀਂ ਮਤਲਬ ਕਿ ਸ਼ੋਕਾਕੁਲ ਹੋਏ ਜਿਵੇਂ ਇੱਥੇ ਚੱਲ ਰਿਹਾ ਸੀਗਾ।
ਕਿਹੜੇ, ਤੁਸੀਂ ਵੀ ਵਿਦੇਸ਼ ਤੋਂ ਆਏ ਹੋ ਇੱਥੇ?
ਨਹੀਂ, ਮੈਂ ਸਾਹਿਬਜ਼ਾਦਾ ਅਜੀਤ ਸਿੰਘ ਮੋਹਾਲੀ ਰਹਿੰਦਾ ਵਾਂ ਤੇ ਮੈਂ ਉੱਥੇ ਸਕੂਲ ਹੈਗਾ ਸਾਡਾ, ਤੇ ਸਕੂਲ 'ਚ ਛੋਟੇ ਛੋਟੇ ਬੱਚਿਆਂ ਨਾਲ ਆ ਕੇ ਵੀ ਇਹ ਭੱਜਦੇ ਹੁੰਦੇ ਸੀਗੇ।
ਹੂੰ ਹੂੰ ਇਹ ਜਿਹੜਾ ਜਨਮ ਦਿਨ ਮਨਾਇਆ, ਆਖਰੀ ਜਨਮ ਦਿਨ ਸੀ ਉਹਨਾਂ ਦਾ?
ਇਹ ਹਾਂ ਹਾਂ ਬਿਲਕੁਲ, ਅਸੀਂ ਕਦੀ ਐਕਸਪੈਕਟ ਨਹੀਂ ਕੀਤਾ ਸੀਗਾ ਕਿ ਇਹ ਆਖਰੀ ਹੋਣ ਜਾ ਰਿਹਾ ਹੈ। ਅਸੀਂ ਤੇ ਜਨਮ ਦਿਨ ਤਾਂ ਹੀ ਮਨਾਉਂਦੇ ਹਾਂ ਕਿ ਮਤਲਬ ਕਿ ਦੂਜੇ ਜਨਮ ਦਿਨ ਦੀਆਂ, ਆਉਣ ਵਾਲੇ ਜਨਮ ਦਿਨ ਦੀਆਂ ਸ਼ੁਭਕਾਮਨਾਵਾਂ ਦਿੰਦੇ ਹਾਂ ਕਿ ਅਸੀਂ ਫਿਰ ਮਤਲਬ ਕਿ ਇਕੱਠੇ ਹੋਵਾਂਗੇ, ਪਰ ਸਾਨੂੰ ਨਹੀਂ ਪਤਾ ਸੀਗਾ ਇਸ ਪ੍ਰਕਾਰ ਦੀ ਕੋਈ ਘਟਨਾ ਵਾਪਰ ਜਾਣੀ ਹੈ ਕਿ ਅਸੀਂ ਹਮੇਸ਼ਾ ਵਾਸਤੇ ਇਹ ਇੱਕ ਸੌ ਚੌਦ੍ਹਵੇਂ ਜਨਮ ਦਿਨ ਨੂੰ ਯਾਦ ਰੱਖਾਂਗੇ।
ਜੀ ਬਿਲਕੁਲ। ਹੂੰ
ਹਾਂਜੀ ਹਾਂ।
ਬਿਲਕੁਲ, ਇੱਕ ਸੌ ਚੌਦਵਾਂ ਜਨਮ ਦਿਨ ਮਨਾਉਂਦੇ ਮਨਾਉਂਦੇ ਬਾਪੂ ਜੀ ਵੀ ਭਾਵੁਕ ਹੋ ਗਏ ਕਿ ਕਿਸ ਕਦਰ ਇੱਕ ਖੁਸ਼ੀ ਮਨਾਈ ਸੀ, ਪਰ ਨਹੀਂ ਸੀ ਪਤਾ ਕਿ ਉਹ ਬਾਪੂ ਫੌਜਾ ਸਿੰਘ ਦੇ ਆਖਰੀ ਪਲ ਹੋਣਗੇ ਜੋ ਇਹਨਾਂ ਨੇ ਉਹਨਾਂ ਦੇ ਨਾਲ ਬਤੀਤ ਕੀਤੇ ਹੋਣਗੇ।